ਦਸ ਦਸ ਲੱਖ ਦੀ ਗਿਣਤੀ ਦੀਆਂ ਤੁਰਕ ਫੌਜਾਂ ਨੇ ਅਨੰਦਪੁਰ Sahib ਨੂੰ ਘੇਰਾ ਪਾਇਆ ਹੋਇਆ ਸੀ। ਘੇਰਾ ਵੱਧਦਾ ਹੀ ਗਿਆ। ਛੇ ਛੇ ਮਹੀਨੇ ਦੀਆਂ ਭੁੱਖਾਂ ਦੇ ਮਾਰੇ Sikh ਅਨੰਦਪੁਰ Sahib ਦੇ ਕਿਲ੍ਹੇ 'ਚ ਲੜਦੇ ਰਹੇ। ਇੱਕ ਐਸਾ ਸਮਾਂ ਵੀ ਆਇਆ ਸੀ, ਇਹ ਜੰਗ ਛੇ ਮਹੀਨੇ ਤੋਂ ਅੱਠ ਮਹੀਨੇ ਦੇ ਅੰਦਰ ਲੰਬੀ ਹੁੰਦੀ ਗਈ, ਜਦੋਂ ਮਸੰਦਾਂ ਦੇ ਆਖੇ ਲੱਗ ਕੇ Sikh ਬਦਾਵੇ ਲਿਖ ਕੇ ਵੀ ਦੇ ਗਏ। ਸਿੱਖਾਂ ਦਾ ਬਦਾਵੇ ਲਿਖ ਕੇ ਚਲੇ ਜਾਣਾ ਮਹਾਰਾਜ ਨਹੀਂ ਸੀ ਚਾਹੁੰਦੇ ਅਨੰਦਪੁਰ Sahib ਦੇ ਕਿਲ੍ਹੇ ਨੂੰ ਛੱਡਣਾ। ਕੁਦਰਤ ਨੇ ਇੱਕ ਮਨਹੂਸ ਐਸੀ ਕਲਮ ਘੜ ਛੱਡੀ ਹੋਈ ਸੀ, ਕਲਗੀਧਰ ਪਾਤਸ਼ਾਹ ਦੇ ਉਹ Sikh ਜਿਹੜੇ ਗੱਲ ਕਹਿੰਦੇ ਸੀ, ਖਾਣਾ ਤਾਂ ਕੀ ਖਾਣਾ, ਪ੍ਰਸ਼ਾਦਾ ਤਾਂ ਕੀ ਛਕਣਾ, ਕਲਗੀਆਂ ਵਾਲਿਆ ਤੇਰੇ ਦਰਸ਼ਨਾਂ ਤੋਂ ਬਿਨਾਂ ਰੋਟੀ ਦੀ ਬੁਰਕੀ ਵੀ ਸਾਡੇ ਸੰਘੇ ਦੇ ਵਿੱਚੋਂ ਨਹੀਂ ਲੰਘਦੀ। ਇਹੋ ਜਿਹੇ ਜਾਨਾਂ ਤੋਂ ਪਿਆਰੇ Sikh Guru Sahib ਨੂੰ ਬਦਾਵੇ ਲੈ ਕੇ ਦੇ ਕੇ ਚਲੇ ਗਏ ਸਨ, ਨਾ ਤੁਸੀਂ ਸਾਡੇ Guru ਨਾ ਅਸੀਂ ਤੁਹਾਡੇ Sikh. ਜਿੱਥੇ ਅੰਮ੍ਰਿਤ ਦਾ ਬਾਟਾ ਤਿਆਰ ਕੀਤਾ, ਉਹ ਅਨੰਦਪੁਰ ਜਿਸ ਦੀ ਨੀਂਹ ਸਤਿਗੁਰੂ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਆਪਣੇ ਕਰ ਕਮਲਾਂ ਨਾਲ ਰੱਖੀ, ਉਹ ਅਨੰਦਪੁਰ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅੰਮ੍ਰਿਤ ਦਾ ਬਾਟਾ ਤਿਆਰ ਕੀਤਾ, ਦਸ ਲੱਖ ਦੀ ਗਿਣਤੀ ਦਾ ਘੇਰਾ, ਪੰਜਾਂ ਪਿਆਰਿਆਂ ਦਾ ਇਕੱਠੇ ਹੋਣਾ, ਗਲ 'ਚ ਪੱਲੂ ਪਾਉਣੇ ਤੇ ਮਤਾ ਪਕਾਉਣਾ, ਕਲਗੀਧਰ ਪਾਤਸ਼ਾਹ ਦੇ ਸਾਹਮਣੇ ਆ ਕੇ ਬੇਨਤੀ ਕਰਨੀ, ਗਰੀਬ ਨਵਾਜ ਭੁੱਖ ਦੇ ਦੁੱਖੋਂ Sikh ਬਦਾਵੇ ਲਿਖ ਕੇ ਦੇ ਕੇ ਚਲੇ ਗਏ ਨੇ। ਰਹਿੰਦੇ Sikh ਵੀ ਜੇ ਚਲੇ ਗਏ ਤੇ ਨਾ ਜਾਣੇ ਕੀ ਹੋਏਗਾ। ਭੁੱਖ ਦੇ ਦੁੱਖੋਂ ਪ੍ਰਸ਼ਾਦੀ ਹਾਥੀ ਵਰਗੇ ਹਾਥੀ ਤੇ ਨੀਲੇ ਵਰਗੇ ਘੋੜੇ ਰੱਬ ਨੂੰ ਪਿਆਰੇ ਹੋ ਗਏ ਨੇ। ਅਨੰਦਪੁਰ Sahib ਦਾ ਕਿਲ੍ਹਾ ਛੱਡ ਕੇ ਚਲੇ ਜਾਈਏ। ਹਜ਼ੂਰ ਨੇ ਆਖਿਆ, ਦਇਆ ਸਿਆਂ ਅਜੇ ਨੀਤੀ ਆਗਿਆ ਨਹੀਂ ਦਿੰਦੀ, ਜੇਕਰ ਤੁਹਾਡਾ ਇੱਥੇ ਅੰਦਰ ਜ਼ੋਰ ਲੱਗ ਲੱਗ, ਲੱਗ ਚੁੱਕਾ ਨਾ ਤੇ ਬਾਹਰ ਸ਼ਾਹੀ ਫੌਜਾਂ ਦਾ ਵੀ ਕੰਮ ਹੋ ਚੁੱਕਾ ਹੈ, ਥੋੜ੍ਹੇ ਸਮੇਂ ਦੀ ਗੱਲ ਹੈ। ਮੁੱਕ ਦੀ ਗੱਲ ਕੀ, ਹੌਸਲਾ ਰੱਖੋ, ਮਾਫ ਕਰਨਾ, ਤੁਹਾਡੀ ਫਤਿਹ ਹੋਵੇਗੀ, ਤੁਹਾਡੀ ਜਿੱਤ ਹੋਵੇਗੀ। ਜਦੋਂ ਬੰਦਾ ਡੋਲ ਜਾਂਦਾ, ਕੱਖਾਂ ਤੋਂ ਹੌਲਾ ਹੋ ਜਾਂਦਾ। ਗਰੀਬ ਨਵਾਜ ਆਪ ਜੀ ਦੇ ਹੱਥੀਂ ਸਾਜਿਆ Khalsa ਪੰਥ ਇਸ ਗੱਲ ਦੀ ਮੰਗ ਕਰਦਾ, ਡਿਮਾਂਡ ਕਰਦਾ ਆ, ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ Sahib ਦਾ ਕਿਲ੍ਹਾ ਛੱਡ ਕੇ ਤੁਰ ਚੱਲੀਏ। ਹਜ਼ੂਰ ਨੇ ਆਖਿਆ, ਦਇਆ ਸਿਆਂ ਮੈਨੂੰ ਸਤਾਰਾਂ ਦਿਨ ਮੰਗਵੇਂ ਦੇ ਦਿਓ, ਸਾਰੀ ਦੁਨੀਆ ਤੇ ਤੁਹਾਡੇ ਨਾਂ ਦਾ ਝੰਡਾ ਝੁਲਾ ਦਿਆਂਗੇ।
ਕਈ ਕਹਿ ਰਹੇ ਸਨ ਛੇ ਮਹੀਨੇ ਚ ਕੁਝ ਨਹੀਂ ਬਣਿਆ, ਸਤਾਰਾਂ ਦਿਨਾਂ ਚ ਕੀ ਹੋ ਜਾਏਗਾ। ਮਰ ਬੱਚਿਆਂ ਵਾਂਗੂ ਲਾਰੇ ਲਾਉਂਦੇ ਪਰ ਸਾਨੂੰ ਸੱਤ ਦਿਨ ਦਾ ਸਮਾਂ ਮੰਗਿਆ, ਉਹ ਵੀ ਖਾਲਸੇ ਨੇ ਨਹੀਂ ਦਿੱਤਾ। ਆਖਿਆ ਦਇਆ Singh ਜੀ, ਤੇ ਤੁਹਾਨੂੰ ਮੇਰੇ ਤੇ ਯਕੀਨ ਨਹੀਂ ਰਿਹਾ। ਤੀਸਰਾ ਬਚਨ ਅਸੀਂ ਗੁਰੂ ਨਾਨਕ Sahib ਨੂੰ ਜਾਮਨ ਲੈ ਕੇ ਕਹਿ ਰਹੇ ਹਾਂ, ਇਹ ਬਚਨ ਨਾ ਮੋੜਨਾ, ਪੰਥ ਨੂੰ ਬੜੀਆਂ ਬੜੀਆਂ ਮੁਸ਼ਕਲਾਤਾਂ ਚੋਂ ਲੰਘਣਾ ਪਵੇਗਾ। Khalsa ਜੀ, ਵਕਤ ਨੇ ਸਿੱਖਾਂ ਨੂੰ ਗੁਰੂ ਗੋਬਿੰਦ Singh ਮਹਾਰਾਜ ਦੀ ਮਹਿਮਾ ਤੋਂ ਮਹਿਮਾ ਨੂੰ ਭੁਲਾ, ਗੁਰੂ ਗੋਬਿੰਦ Singh ਦੀ ਮਹਿਮਾ ਨੂੰ ਭੁਲਾ ਛੱਡਿਆ ਹੋਇਆ ਸੀ। ਆਖਿਆ ਬਚਨ ਨਾ ਮੋੜਨਾ ਸਿੰਘੋ, ਜਾਣਾ ਵੀ ਕਿੱਥੇ ਸੀ। ਸਰਦੀ ਦੇ ਦਿਨ, ਅੱਗੇ ਕਿਹੜੇ ਮਹਿਲ ਬਣੇ ਸਨ, ਸਰਦੀ ਦੇ ਦਿਨ ਜੇ ਕੋਈ ਆਪਣੇ ਘਰ ਨੂੰ ਛੱਡ ਕੇ ਉਜਾੜ 'ਚ ਤੁਰ ਪਿਆ, ਜਾਣਾ ਵੀ ਕਿੱਥੇ ਸੀ। ਮੁੱਕਦੀ ਗੱਲ ਕੀ Guru Sahib ਨੇ ਆਖਿਆ, ਦਇਆ ਸਿਆਂ, ਪੰਥ ਨੂੰ ਬੜੀਆਂ ਮੁਸ਼ਕਲਾਤਾਂ ਵਿੱਚੋਂ ਲੰਘਣਾ ਪਵੇਗਾ। ਖਾਲਸੇ ਨੇ ਬੇਨਤੀ ਕੀਤੀ, ਮਹਾਰਾਜ ਪਾਤਸ਼ਾਹ ਕਹਿੰਦੇ ਇਹ ਬਚਨ ਨਾ ਮੋੜਨਾ, ਅਸੀਂ ਗੁਰੂ ਨਾਨਕ Sahib ਨੂੰ ਵਿੱਚ ਜਾਮਨ ਲੈ ਕੇ ਕਹਿ ਰਹੇ ਹਾਂ। ਮੁੱਕਦੀ ਗੱਲ ਕੀ Khalsa ਜੀ, ਸਿੱਖਾਂ ਨੇ ਆਖਿਆ ਗਰੀਬ ਨਵਾਜ, ਰਾਤੀ Kirtan 'ਚ ਗੱਲ ਚੱਲੀ ਸੀ, ਜਦੋਂ ਸੀਸ ਦੇਣ ਦਾ ਸਵਾਲ ਆਇਆ ਤੇ ਪੰਜ ਪਾਸ ਹੋਏ, ਪਰ ਜਦੋਂ ਅੱਜ ਬਚਨ ਮੰਨਣ ਦਾ ਸਵਾਲ ਆਇਆ, ਅੱਜ ਪੰਜੇ ਹੀ ਫੇਲ ਹੁੰਦੇ ਨੇ ਪਏ। Khalsa ਜੀ, ਇੱਕ ਵਾਰੀ ਕਹਿ ਦਿਓ waheguru. ਮਾਫ ਕਰਨਾ Guru ਕੀ ਸੰਗਤ, ਸਮਰੱਥ ਨੂੰ ਅਲਪਗ ਕੀ ਸਮਝ ਸਕਦਾ। ਕਲਗੀਧਰ ਪਾਤਸ਼ਾਹ ਨੂੰ ਬੇਨਤੀ ਕੀਤੀ, ਮਰ ਦੋ ਦਿਨ ਚ ਕੀ ਬਣ ਚੱਲਿਆ। ਕਲਗੀਧਰ ਪਾਤਸ਼ਾਹ ਨੇ ਆਖਿਆ ਚੰਗਾ ਦਇਆ ਸਿਆਂ। ਮਹਾਰਾਜ ਨੇ ਵੇਖੋ ਕਿਵੇਂ ਦਿਮਾਗ ਸਾਫ਼ ਕੀਤਾ, ਇੱਕ ਵਾਰੀ ਕਹਿ ਦਿਓ waheguru. ਸਰਦੀ 'ਚ ਤਨ ਢੱਕਣ ਵਾਸਤੇ ਕੱਪੜੇ ਦੀ ਲੋੜ ਹੁੰਦੀ ਹੈ। ਆਖਿਆ ਨੂੰ ਪਤਾ ਲੱਗ-, ਪਤਾ ਤਾਂ ਲੱਗਿਆ ਕਿ ਅਨੰਦਪੁਰ ਰਹਿੰਦੇ ਸਾਂ ਤੇ ਕੀ ਆਨੰਦ ਸੀ, ਅਨੰਦਪੁਰ ਛੱਡਿਆ ਤੇ ਕਿਹੜੇ ਦੁੱਖਾਂ ਦੇ ਵਿੱਚੋਂ ਦੀ ਲੰਘਣਾ ਪੈ ਰਿਹਾ। ਮੁੱਕ ਦੀ ਗੱਲ ਕੀ ਹੁਕਮ ਕੀਤਾ, ਦਇਆ ਸਿਆਂ ਅਰਬਾਂ ਦਾ ਕੱਪੜਾ ਲੱਤਾ ਸੀ, ਅਨੰਦਪੁਰ ਕਿਤੇ ਇੱਕ ਦਿਨ ਚ ਬ-, ਵਸਿਆ ਸੀ। ਆਖਿਆ ਕਰੋੜਾਂ ਦੇ ਕੱਪੜੇ ਲੱਤੇ ਨੂੰ ਅੱਗ ਲਾ ਦਿੱਤੀ ਜਾਏ। ਮੁੱਕ ਦੀ ਗੱਲ ਕੀ Guru ਕੀ ਸੰਗਤ, ਅਰਬਾਂ ਦਾ ਖਜ਼ਾਨਾ ਸੀ, ਆਖਿਆ ਦਰਿਆ ਸਰਸਾ ਦੀ ਭੇਟ ਕਰ ਦਿੱਤਾ ਜਾਵੇ। ਅੰਦਰ ਕਿਸੇ ਪਾਸਿਓਂ ਰਾਸ਼ਨ ਨਹੀਂ ਸੀ ਜਾਂਦਾ, ਪੈਸਾ ਕੋਲ ਸੀ, ਅੰਦਰੋਂ ਨਿਕਲਣਾ ਬੜਾ ਮੁਸ਼ਕਲ ਸੀ ਬਾਹਰ। ਅਰਬਾਂ ਦਾ ਖਜ਼ਾਨਾ ਦਰਿਆ ਸਰਸਾ ਦੀ ਭੇਟ ਕਰ ਦਿੱਤਾ ਗਿਆ। ਅੱਜ ਕੱਲ੍ਹ ਤੇ ਕਈ ਕਿਸਮ ਦੇ ਸ਼ੰਕੇ ਕੀਤੇ ਜਾ ਰਹੇ ਨੇ ਦਸਮ Granth ਤੇ। ਇਤਿਹਾਸ ਦੱਸਦਾ ਕਿ ਨੌ ਨੌ ਮਣ ਦੇ ਭਾਰੇ ਦੋ Granth, ਬਾਰਾਂ ਬਾਰਾਂ ਮਣ ਦੇ ਭਾਰੇ ਦੋ Granth, ਅਠਾਰਾਂ ਅਠਾਰਾਂ ਮਣ ਦੇ ਭਾਰੇ ਦੋ, ਦੋ Granth ਜਿਹੜੇ ਕਲਗੀਧਰ ਪਾਤਸ਼ਾਹ ਨੇ ਹੱਥੀਂ ਲਿਖਵਾਏ ਸਨ, ਇਹ ਜਾਂਦੇ ਜਾਂਦੇ ਸਰਸਾ ਦੀ ਭੇਟ ਕਰ ਗਏ। ਇਹ ਸਰਸਾ ਕਿਸੇ ਜਾਮੇ 'ਚ ਆਵਾਂਗੇ, ਇਹ ਤੈਨੂੰ ਆਪਣੀ ਅਮਾਨਤ ਦੇ ਚੱਲੇ ਤੇ ਤੂੰ ਆ ਕੇ ਲੈ ਲਵਾਂਗੇ। Khalsa ਜੀ, ਇੱਕ ਵਾਰੀ ਕਹਿ ਦਿਓ waheguru. ਮਾਫ ਕਰਨਾ Khalsa ਜੀ। ਹੁਕਮ ਕੀਤਾ ਅੱਜ ਰਾਤ ਦੇ ਬਾਰਾਂ ਵਜੇ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਛੱਡ ਕੇ ਚਲਿਆ ਜਾਣਾ। ਇੱਕ ਦਰਦਾਂ ਭਰੀ ਕਹਾਣੀ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ, ਇੱਕ ਦੁੱਖਾਂ ਭਰੀ ਕਹਾਣੀ। ਕਲਗੀਧਰ ਦੀ ਜ਼ਿੰਦਗੀ ਵਿੱਚ ਕੋਈ ਸੁੱਖਾ ਸਮਾਂ ਸੁੱਖਾਂ ਦਾ ਆਇਆ ਨਾ, ਦੁਖੀਆਂ ਦੇ ਦੁੱਖ ਸੁਣਦਾ ਰਿਹਾ, ਉਸ ਆਪਣਾ ਦੁੱਖ ਸੁਣਾਇਆ ਨਾ। ਕਲਗੀਧਰ ਪਾਤਸ਼ਾਹ ਦੀ ਜ਼ਿੰਦਗੀ ਦੇ ਤੇਤੀ ਸਾਲ, ਮਾਫ ਕਰਨਾ, ਇੱਕ ਤੇਤੀ ਸਾਲ ਜ਼ਾਲਮ ਦੇ ਖਿਲਾਫ ਜੂਝਦਿਆਂ ਨਿਕਲੇ। ਐਡੀ ਲੰਬੀ ਲੜਾਈ ਕਿਹੜਾ ਲੜ ਸਕਦਾ? ਪਰ Khalsa ਜੀ ਹੁਕਮ ਕੀਤਾ, ਦਇਆ Singh ਅੱਜ ਰਾਤ ਦੇ ਬਾਰਾਂ ਵਜੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਕੇ ਚਲੇ ਜਾਣਾ। Guru ਕੀ ਸੰਗਤ, ਰਾਤ ਦੇ ਬਾਰਾਂ ਵਜੇ ਨੇ, ਜਿਵੇਂ ਮਕਾਨ ਇੱਕ ਇੱਕ ਇੱਟ ਦੇ ਚਿਣ ਕੇ ਬਣਦਾ, ਇਵੇਂ ਤੁਰਕ ਫੌਜਾਂ, ਦਸ ਲੱਖ ਬੰਦਾ ਕਿਤੇ ਥੋੜਾ ਹੁੰਦਾ। ਤੁਰਕ ਫੌਜਾਂ ਸਨ ਜਿਹੜੀਆਂ, ਮਾਫ ਕਰਨਾ, ਬੰਦੇ ਦਾ ਬੰਦਾ, ਇੱਕ ਦਾ ਮੋਢਾ, ਇੱਕ ਦਾ ਕੰਧਾ ਦੂਜੇ ਦੇ ਸੱਜੇ ਕੰਧੇ ਨਾਲ ਜੁੜਿਆ ਹੋਇਆ ਸੀ, ਇੱਕ ਕੰਧਾ ਦੂਜੇ ਦੇ ਖੱਬੇ ਕੰਧੇ ਨਾਲ ਜੁੜਿਆ ਹੋਇਆ ਸੀ। ਮੰਨ ਲਓ ਕਿ ਬੰਦਿਆਂ ਦੀ ਹੀ Guru ਕੀ ਸੰਗਤ ਦੀਵਾਰ ਬਣੀ ਹੋਵੇ। ਰਾਤ ਦੇ ਵਜੇ ਨੇ ਬਾਰਾਂ, ਰੱਖਿਆ ਕਮਾਨ ਦੇ ਉੱਤੇ ਤੀਰ, ਰਸਤਾ ਮਿਲਣਾ ਬੜਾ ਮੁਸ਼ਕਲ ਸੀ। ਰੱਖਿਆ ਕਮਾਨ ਦੇ ਉੱਤੇ ਤੀਰ, ਪੂਰੇ ਬਾਹੂਬਲ ਦੇ ਨਾਲ ਰਾਤ ਦੇ ਬਾਰਾਂ ਵਜੇ ਛੱਡਿਆ ਤੀਰ। ਦਸ ਹਜ਼ਾਰ ਤੁਰਕ ਦੀ ਛਾਤੀ ਪਾੜ ਕੇ ਵਿੰਨ ਕੇ ਤੀਰ ਪਾਰ ਹੋ ਗਿਆ। ਮਾਨੋ ਦਸ ਹਜ਼ਾਰ ਤੁਰਕ ਇਸ ਤਰ੍ਹਾਂ ਡਿੱਗਦੇ ਜਿਵੇਂ ਕੋਈ ਕੰਧ ਡਿੱਗਦੀ। ਫਿਰ ਅਨੰਦਪੁਰ ਦਾ ਕਿਲ੍ਹਾ ਛੱਡਣ ਲੱਗਿਆਂ ਆਖਿਆ, ਆਜੋ ਮੋਮਣੋ, ਆਜੋ ਤੁਰਕੋ, ਜੇ ਕਿਸੇ ਨੇ ਆਪਣੀ ਮਾਂ ਦਾ ਦੁੱਧ ਪੀਤਾ ਹੈ, ਚੱਲਿਆ ਖਾਲਸੇ ਦਾ Guru. Guru ਕੀ ਸੰਗਤ ਤਾੜੀ ਮਾਰ ਕੇ ਆਖਿਆ, ਲੁੱਕ ਕੇ ਨਹੀਂ ਨਿਕਲੇ।